ਦੋਸਤੋ ਗੱਲ ਕਰੀਏ ਪੰਜਾਬ ਦੇ ਮੁੱਦਿਆਂ ਦੀ ਪੰਜਾਬ ਦੇ ਮੁੱਦਿਆਂ ਦੇ ਵਿੱਚ ਲੁਧਿਆਣਾ ਪਹਿਲੇ ਨੰਬਰ ਤੇ ਆਂਦਾ ਦੱਸਦੀ ਹੈ ਕਿ ਰਵਨੀਤ ਸਿੰਘ ਬਿੱਟੂ ਜੋ ਕਿ ਕੇਂਦਰੀ ਰੇਲ ਰਾਜ ਮੰਤਰੀ ਨੇ ਹੁਣ ਉਹਨਾਂ ਨੇ ਇੱਕ ਨਵਾਂ ਹੀ ਮੁੱਦਾ ਛੇੜ ਦਿੱਤਾ 100 ਕਰੋੜ ਦੇ ਪ੍ਰੋਜੈਕਟ ਦਾ ਦੱਸਦੀ ਹੈ ਕਿ ਦਰਾਹਾ ਤੋਂ ਰੋਪੜ ਵੱਲ ਨੂੰ ਚਾਰ ਮਾਰਗੀ ਸੜਕ ਦਾ ਜਿਹੜਾ ਪ੍ਰੋਜੈਕਟ ਹੈ ਔਰ ਰਵਨੀਤ ਸਿੰਘ ਬੁੱਟੂ ਵੱਲੋਂ ਕਿਹਾ ਗਿਆ ਕਿ ਇਹ ਪਿਛਲੇ ਕਈ ਸਾਲਾਂ ਤੋਂ ਪੈਂਡਿੰਗ ਪਿਆ ਹੋਇਆ ਹੈ ਤੇ ਉਹਨਾਂ ਨੇ ਕਿਹਾ ਕਿ 2 ਦਿਨ ਬਾਅਦ ਅਸੀਂ ਰਾਮਪੁਰ ਜਿਹੜਾ ਰੇਲਵੇ ਕਰਾਸਿੰਗ ਹੈ ਅਸੀਂ ਉੱਥੇ ਪ੍ਰੈਸ ਕਾਨਫਰੰਸ ਕਰਾਂਗੇ ਪਰ ਮੌਕੇ ਤੇ ਪਾਇਲ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮਲਵਿੰਦਰ ਸਿੰਘ ਗਿਆਸਪੁਰਾ ਉਹ ਪਹੁੰਚ ਜਾਂਦੇ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਪਿਛਲੇ ਸਾਲ ਨਵੰਬਰ ਦੇ ਮਹੀਨੇ ਐਨਓਸੀ ਜਾਰੀ ਕਰ ਚੁੱਕੇ ਹਾਂ ਉਹਨਾਂ ਨੇ ਉਹ ਆਪਣੇ ਨਾਲ ਐਨਓਸੀ ਦੀ ਕਾਪੀ ਨਾਲ ਲੈ ਕੇ ਆਈ ਸੀ ਉਹਨਾਂ ਨੇ ਕਿਹਾ ਕਿ ਰਵਨੀਤ ਸਿੰਘ ਬਿੱਟੂ ਹੁਣ ਕੰਮ ਸ਼ੁਰੂ ਕਰਾ ਦੇਵੇ ਉਹਨਾਂ ਨੇ ਕਿਹਾ ਇਹ ਵੀ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਇਹ ਜਿਹੜਾ ਪ੍ਰੋਜੈਕਟ ਹੈ ਇਹ ਪੈਂਡਿੰਗ ਚੱਲ ਰਿਹਾ ਹੈ ਲੇਕਿਨ ਹੁਣ ਦੇਖਣਾ ਇਹ ਹੋਵੇਗਾ ਕਿ ਕੀ ਰਵਨੀਤ ਸਿੰਘ ਬਿੱਟੂ ਇਸ ਪ੍ਰੋਜੈਕਟ ਨੂੰ ਸਿਰੇ ਲਾ ਸਕਣਗੇ ਕਿ ਨਹੀਂ ਇਹ ਹੁਣ ਟਾਈਮ ਦੱਸੇਗਾ ਬਾਕੀ ਤੁਸੀਂ ਦੇਖੋ ਤਸਵੀਰਾਂ ਬਿਲਕੁਲ ਫਟਕੜ ਕੇ ਪਹੁੰਚੇ ਹਾਂ ਕੀ ਹੈ ਪੂਰਾ ਮਾਮਲਾ ਜੀ ਦੇਖੋ ਨਵਾ ਨਵਾ ਭਾਜਪਾ ਦੀ ਗੋਦੀ ਚੜਿਆ ਰਵਨੀਤ ਬਿੱਟੂ ਜਿਹੜਾ ਕਿ ਲੁਧਿਆਣੇ ਦੇ ਲੋਕਾਂ ਨੇ ਨਕਾਰਿਆ ਤੇ ਫੱਟੀ ਉਹਦੀ ਪੂੰਜੀ ਤੇ ਚੋਰ ਮੋਰੀਓ ਰਸਤੇ ਭਾਜਪਾ ਵਾਲਿਆਂ ਨੇ ਬੀਜੇਪੀ ਵਾਲਿਆਂ ਨੇ ਉਹਦੇ ਤੇ ਰਹਿਮ ਕੀਤਾ ਅਜੋ ਭਾਜਪਾ ਦਾ ਸਭ ਤੋਂ ਵੱਡਾ ਝੋਲੀ ਚੁੱਕ ਬਣਿਆ ਹੋਇਆ ਔਰ ਉਹ ਝੋਲੀ ਚੁੱਕ ਇਸ ਹੱਦ ਤੱਕ ਬਣਿਆ ਤੇ ਉਹਨੂੰ ਵਹਿਮ ਹੋ ਗਿਆ ਕਿ ਸ਼ਾਇਦ ਜੇ ਮੈਂ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਬਾਰੇ ਅਨਾਪ ਸ਼ਨਾਪ ਬੋਲੂੰਗਾ ਤੇ ਸ਼ਾਇਦ ਮੈਨੂੰ ਮੁੱਖ ਮੰਤਰੀ ਬਣਾ ਦੇਣਗੇ ਮੈਂ ਬਿੱਟੂ ਨੂੰ ਕਹਿਣਾ ਚਾਹੁੰਦਾ ਕਿ ਭਾਵੇਂ ਪੂਰਾ ਪਿੰਡ ਮਰ ਜਾਵੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ ਖੁਸਰਿਆਂ ਦੇ ਘਰ ਤਾਂ ਜਵਾਕ ਜੰਮ ਸਕਦਾ ਪਰ ਬਿੱਟੂ ਕਦੇ ਮੁੱਖ ਮੰਤਰੀ ਨਹੀਂ ਬਣ ਸਕਦਾ ਇਹ ਗੱਲ ਕੰਨ ਖੋਲ ਕੇ ਸੁਣ ਲਵੇ। ਔਰ ਅੱਜ ਤੋਂ ਬਾਅਦ ਲਿਖ ਲੋ ਕਿ ਬਿੱਟੂ ਕਦੇ ਸਰਪੰਚੀ ਦੀ ਚੋਣ ਵੀ ਨਹੀਂ ਜਿੱਤ ਸਕਦਾ। ਕਿਉਂਕਿ ਜਿਹੜੀ ਪਾਰਟੀ ਦੇ ਨਾਲ ਜਿਹੜੀ ਧਿਰ ਦੇ ਨਾਲ ਆਜੋ ਖੜਾ ਜਿਹਦੇ ਤੇ ਇਲਜ਼ਾਮ ਹੈ ਕਿ 750 ਕਿਸਾਨਾਂ ਦੀਆਂ ਲਾਸ਼ਾਂ ਦੇ ਉੱਤੇ ਉਹ ਪਾਰਟੀ ਨੇ ਜਸ਼ਨ ਮਨਾਏ। ਤੇ ਸ਼ੋਭਦੀਪ ਵਰਗੇ ਸਾਡੇ ਨੌਜਵਾਨ ਨੂੰ ਸਿੱਧੀਆਂ ਗੋਲੀਆਂ ਇਸ ਭਾਜਪਾ ਪਾਰਟੀ ਨੇ ਮਾਰੀਆਂ ਤੇ ਉਸ ਭਾਜਪਾ ਦੀ ਗੋਦੀ ਚੜ ਕੇ ਇਹ ਕਦੇ ਵੀ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਨਾ ਹੈ ਅੱਗੇ ਆ ਸਕਦਾ ਤੇ ਨਾ ਕੋਈ ਚੋਣ ਜਿੱਤ ਸਕਦਾ ਕਿਉਂਕਿ ਲੋਕਾਂ ਦੀ ਨਕਾਰੀ ਹੋਈ ਪਾਰਟੀ ਆ ਪੰਜਾਬ ਦੇ ਲੋਕਾਂ ਨੇ ਇਸ ਨੂੰ ਮੁੱਢ ਕਦੀਮੋਂ ਨਕਾਰ ਦਿੱਤਾ ਭਾਵੇਂ ਜਦੋਂ ਉਹ ਪਹਿਲੀ ਪਾਰਟੀ ਦੇ ਵਿੱਚ ਸੀ ਅਸੀਂ ਕਿਸੇ ਦੇ ਉੱਤੇ ਦੋਸ਼ ਨਹੀਂ ਲਾਉਂਦੇ ਪਰ ਲੋਕ ਗੱਲਾਂ ਕਰਦੇ ਆ ਕਿ ਪਰਿਵਾਰ ਬੁੱਚੜਾਂ ਦਾ ਪਰਿਵਾਰ ਹੈ ਔਰ ਇਸ ਪਰਿਵਾਰ ਬਾਰੇ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਇਹਨਾਂ ਨੇ ਜੋ ਪੰਜਾਬ ਤੇ ਪੰਜਾਬੀ ਦਾ ਕਹਾਣ ਕੀਤਾ ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਔਰ ਅੱਜ ਇਹ ਗੱਲ ਕਰਦੇ ਆ ਜਿੱਥੇ ਅਸੀਂ ਕਰੇ 164 ਨੰਬਰ ਬੋਰਜੀ ਦੇ ਉੱਤੇ ਜਿਹੜਾ ਕਿ ਪੁੱਲ ਪਿਛਲੇ 12 ਸਾਲਾਂ ਤੋਂ ਉਦੇ ਦੌਰਾਨ ਇਸ ਨੂੰ ਲੋਕਾਂ ਨੇ ਤਿੰਨ ਵਾਰ ਐਮਪੀ ਬਣਾਇਆ ਔਰ ਐਮਪੀ ਬਣਨ ਤੋਂ ਬਾਅਦ ਕਿਉਂਕਿ ਇਹਦਾ ਘਰ ਵੀ ਇੱਥੇ ਕੋਟਲੀ ਆ ਇਸੇ ਹਲਕੇ ਦੇ ਵਿੱਚ ਬਿੱਟੂ ਆਪਣੀ ਕੋਈ ਪਿਛਲੇ ਸਾਲਾਂ ਦੌਰਾਨ ਪਿਛਲੇ ਇਹਨੂੰ ਤਕਰੀਬਨ ਤੁਸੀਂ ਅੱਜ ਦੇਖ ਲਓ ਕਿ 14-15 ਸਾਲ ਹੋ ਗਏ ਇਸ ਪੁਲ ਨੂੰ ਉਡੀਕਦੇ ਨੂੰ ਕੋਈ ਇੱਕ ਫੋਟੋ ਕਿਸੇ ਰੇਲਵੇ ਮੰਤਰੀ ਦੇ ਨਾਲ ਰੇਲਵੇ ਦੇ ਚੀਫ ਦੇ ਨਾਲ ਰੇਲਵੇ ਦੇ ਅਧਿਕਾਰੀ ਦੇ ਨਾਲ ਬਿੱਟੂ ਕੋਈ ਇੱਕ ਫੋਟੋ ਦਿਖਾ ਦੇਵੇ ਤੇ ਮੈਂ ਮੰਨ ਚੁਂਗਾ ਕਿ ਪਿਛਲੇ 14 ਸਾਲਾਂ 'ਚ ਉਹਨੇ ਕੋਈ ਐਫਰਟ ਕੀਤੇ ਨੇ ਜਾਂ ਇਥੋਂ ਦਾ ਜਿਹੜੇ ਵੀ ਕੋਈ ਐਮਐਲਏ ਰਹੇ ਨੇ ਪਿਛਲੇ ਐਮਐਲਏ ਰਹੇ ਨੇ ਪਹਿਲਾਂ ਅਕਾਲੀ ਦਲ ਦੇ ਐਮਐਲਏ ਸੀ ਕਾਂਗਰਸ ਦੇ ਐਮਐਲਏ ਸੀ ਉਹ ਵੀ ਕੋਈ ਇੱਕ ਵੀ ਕੋਈ ਚਿੱਠੀ ਪੱਤਰ ਕੋਈ ਫੋਟੋ ਕੋਈ ਦਿਖਾ ਦੇਣ ਕਿ ਅਸੀਂ ਦਰਾਹੇ ਦੇ ਲੋਕਾਂ ਦੇ ਲਈ ਕੋਈ ਐਫਰਟ ਕੀਤੀ ਆ ਕੋਈ ਕੰਮ ਕੀਤਾ ਤਾਂ ਮੈਂ ਗੱਲ ਮੰਨ ਜੂਗਾ ਕਿ ਉਹ ਪੰਜਾਬ ਦੇ ਲੋਕਾਂ ਦੀ ਭਲਾਈ ਚਾਹੁੰਦੇ ਸੀ ਉਹ ਪੰਜਾਬ ਦੇ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਸਿਰਫ ਤੇ ਸਿਰਫ ਉਹਨਾਂ ਦਾ ਕੰਮ ਕੀ ਆ ਕਿ ਆਪਣੇ ਘਰ ਭਰਨੇ ਤੇ ਲੋਕਾਂ ਨੂੰ ਮੂਰਖ ਬਣਾਉਣਾ ਅੱਜ ਜੋ ਬਿੱਟੂ ਇੱਥੇ ਪਰਸੋਂ ਆ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਖੜਕੇ ਕਹਿ ਰਿਹਾ ਉਹ ਕੀ ਕਹਿ ਰਿਹਾ ਕਿ ਇਸ ਪੁਲ ਦੀ ਪੰਜਾਬ ਸਰਕਾਰ ਨੇ ਐਨਓਸੀ ਨਹੀਂ ਦਿੱਤੀ ਮੈਂ ਬਿੱਟੂ ਨੂੰ ਦੱਸਣਾ ਚਾਹੁੰਨਾ ਕਿ 3 ਸਾਲ ਤੋਂ ਲੋਕਾਂ ਨੇ ਜਦੋਂ ਦੀ ਸੇਵਾ ਦਿੱਤੀ ਆ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਨੇ ਆ ਕੇਸ ਪੁਲ ਦੇ ਲਈ ਪਹਿਲੇ ਦਿਨ ਤੋਂ ਸਾਡਾ ਕੇਂਦਰ ਦੇ ਨਾਲ ਸਾਡਾ ਰੇਲਵੇ ਮੰਤਰੀ ਦੇ ਨਾਲ ਸਾਡਾ ਰੇਲਵੇ ਅਧਿਕਾਰੀਆਂ ਦੇ ਨਾਲ ਚੀਫ ਇੰਜੀਨੀਅਰਾਂ ਦੇ ਨਾਲ ਪਹਿਲੇ ਦਿਨ ਤੋਂ ਸਾਡਾ ਜਿਹੜਾ ਕੋਰਸਪੋਂਡੈਂਸ ਆ ਉਹ ਚੱਲਦਾ ਸੋ ਅੱਜ ਜੋ ਉਹ ਐਨਓਸੀ ਦੀ ਗੱਲ ਕਰਦੇ ਆ ਮੈਂ ਸਾਡੇ ਸਤਕਾਰਯੋਗ ਚੇਅਰਮੈਨ ਸਾਹਿਬ ਚੇਅਰਮੈਨ ਸਾਹਿਬ ਐਨਓਸੀ ਲੈ ਕੇ ਆਇਓ ਆ ਦਿਖਾਓ ਕੱਢ ਕੇ ਇੱਕ ਵਾਰੀ ਕੱਢਿਓ ਨੂੰ ਫੁੱਲਿਓ ਕਿਹੜੀ ਐਨਓਸੀ ਦੀ ਗੱਲ ਬਿੱਟੂ ਕਰਦਾ ਲਿਆ ਲਓ ਜੀ ਬਿੱਟੂ ਜੀ 11 11 24 ਦੀ 1293 ਨੰਬਰ ਚਿੱਠੀ ਨੰਬਰ ਪੰਜਾਬ ਸਰਕਾਰ ਦਾ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਰੇਲਵੇ ਨੂੰ ਇੱਥੇ ਪੁਲ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਆ ਤੇ ਹੁਣ ਬੰਦੇ ਦਾ ਪੁੱਤ ਬਣ ਕੇ ਕੱਲ ਨੂੰ ਇੱਥੇ ਰੇਤਾ ਵੀ ਸੱਟ ਸੀਮੈਂਟ ਵੀ ਲਿਆ ਤੇ ਸਰੀਆ ਵੀ ਲਿਆ ਤੇ ਪੁਲ ਦਾ ਕੰਮ ਸ਼ੁਰੂ ਕਰ ਅਸਲ ਦੇ ਵਿੱਚ ਗੱਲ ਕੀ ਆ ਬਿੱਟੂ ਆਇਆ ਕਿਉਂ ਐ ਇੱਥੇ ਕਿਉਂਕਿ ਜਦੋਂ ਉਹਨੂੰ ਪਤਾ ਲੱਗਿਆ ਤੁਸੀਂ ਵੀ ਦੇਖਿਆ ਕਿ ਪਿਛਲੇ ਦਿਨੀ ਮੇਰੀ ਚੀਫ ਇੰਜੀਨੀਅਰ ਦੇ ਨਾਲ ਵੀ ਗੱਲ ਹੋਈ ਸਰਕਾਰ ਦੇ ਨਾਲ ਵੀ ਗੱਲ ਹੋਈ ਇਹ ਪੁਲ ਬਣਨ ਦੀ ਪੂਰੀ ਤਿਆਰੀ ਸੀ ਪੂਰੀ ਤਿਆਰੀ ਕੇਂਦਰ ਸਰਕਾਰ ਵੱਲੋਂ ਵੀ ਕੀਤੀ ਹੋਈ ਸੀ ਆਰੇ ਰਵਨੀਤ ਬਟੂ ਆਪਣੇ ਲੋਕਾਂ ਦੀ ਭਲਾਈ ਨਹੀਂ ਚਾਹੁੰਦਾ ਉਹ ਨਹੀਂ ਚਾਹੁੰਦਾ ਕਿ ਦਰਾਹੇ ਦੇ ਲੋਕਾਂ ਨੂੰ ਇਸ ਜਾਮ ਤੋਂ निजात ਮਿਲੇ ਦਰਾਹੇ ਦੇ ਲੋਕਾਂ ਨੂੰ ਕੋਈ ਸੁੱਖ ਸੁਭਦਾ ਮਿਲੇ ਕਿਉਂਕਿ ਜੇ ਸੁੱਖ ਸੁਭਦਾ ਮਿਲ ਗਈ ਤੇ ਫਿਰ ਇਹਨਾਂ ਨੂੰ ਕਿਹਨੇ ਪੁੱਛਣਾ ਉਹ ਕਹਿੰਦਾ ਮੈਂ ਰਾਜ ਮੰਤਰੀਆਂ ਮੇਰੇ ਤੋਂ ਬਿਨਾ ਕਿਵੇਂ ਬਣਾ ਲਿਆ ਤੇ ਪੁਲ ਬਣਾਉਣ ਨਹੀਂ ਆਇਆ ਇੱਥੇ ਬਟੂ ਇੱਥੇ ਬਟੂ ਪੁਲ ਦਾ ਕੰਮ ਰੋਕਣ ਆਇਆ ਪੁਲ ਦਾ ਕੰਮ ਰੋਕਣ ਆਇਆ ਅਰ ਰੋਕਣ ਦੇ ਲਈ ਹੀ ਉਹਨੇ ਕੱਲ ਪ੍ਰੈਸ ਕਾਨਫਰੰਸ ਇੱਥੇ ਕੀਤੀ ਆ ਤਾਂ ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਜੇ ਤੂੰ ਪੁਲ ਦਾ ਕੰਮ ਨਹੀਂ ਰੋਕਣਾ ਚਾਹੁੰਦਾ ਤਾਂ ਫਟਾਫਟ ਮੈਂ ਕਹਿੰਦਾ ਕਿ ਅਗਲੇ ਹਫਤੇ ਤੋਂ ਹੀ ਕੱਲ ਤੋਂ ਹੀ ਇਥੇ ਕੰਮ ਸ਼ੁਰੂ ਕਰਾ ਤਾਂ ਅਸੀਂ ਮੰਨਾਂਗੇ ਕਿ ਸਾਡੇ ਇਲਾਕੇ ਦਾ ਕੋਈ ਮੰਤਰੀ ਜਹੇ ਉਹ ਕਾਤਲ ਜਮਾਤੇ ਨਾਲ ਹੀ ਹਾਜ਼ਰ ਅਸੀਂ ਮੰਨਾਂਗੇ ਕਿ ਅਸੀਂ ਜਾ ਕੇ ਜੇ ਕੱਲ ਨੂੰ ਉਹ ਕੰਮ ਸ਼ੁਰੂ ਕਰਾਉਂਦਾ ਮੈਂ ਘਰੇ ਜਾ ਕੇ ਉਹਨੂੰ ਆਪ ਗੁਲਦਸਤਾ ਦੇ ਕੇ ਆਉਂਗਾ ਕਿ ਬਿੱਟੂ ਜੀ ਤੁਸੀਂ ਲੋਕਾਂ ਦਾ ਕੰਮ ਕੀਤਾ ਕਿਉਂਕਿ ਲੋਕਾਂ ਦੇ ਕੰਮ ਲਈ ਚਾਹੇ ਸਾਨੂੰ ਕੋਡੇ ਰਾਖਸ਼ ਕੋਲ ਵੀ ਜਾਣਾ ਪਵੇ ਅਸੀਂ ਉੱਥੇ ਜਾਵਾਂਗੇ ਪਰ ਸਿਰਫ ਤੇ ਸਿਰਫ ਤੁਸੀਂ ਲੋਕਾਂ ਦੇ ਕੰਮ ਦੇ ਵਿੱਚ ਜੇ ਖੜੋਤ ਬਣਦੇ ਕੰਮ ਕਰਦੇ ਹੋ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਕੋਈ ਹੋਰ ਨਹੀਂ ਹੋ ਸਕਦੀ ਕਿਉਂਕਿ ਬਿੱਟੂ ਨੂੰ ਹਮੇਸ਼ਾ ਝੂਠ ਬੋਲਣ ਦਾ ਚਾਅ ਆ ਪਹਿਲਾਂ ਕਾਂਗਰਸ ਦੇ ਵਿੱਚ ਸੀ ਉਦੋਂ ਵੀ ਇਹਦੇ ਹਰ ਬਿਆਨ ਦੇ ਵਿੱਚ ਝੂਠ ਹੁੰਦਾ ਸੀ ਤੇ ਅੱਜ ਵੀ ਇਹਦੀ ਹਰ ਗੱਲ ਦੇ ਵਿੱਚ ਝੂਠ ਆ ਮੈਨੂੰ ਕਹਿਣਾ ਤੈਨੂੰ ਰੇਲਵੇ ਦਾ ਰਾਜ ਮੰਤਰੀ ਬਣਾਇਆ ਜ਼ਰਾ ਹਾ ਤੁਹਾਡਾ ਆਪਣਾ ਸ਼ਹਿਰ ਆ ਰਵਨੀਤ ਬਿੱਟੂ ਜੀ ਦੱਸੋ ਇੱਥੇ ਕਿੰਨੀਆਂ ਟ੍ਰੇਨਾਂ ਰੁਕਦੀਆਂ ਨੇ ਲੋਕ ਬਾਰ-ਬਾਰ ਮੇਰੇ ਵੱਲੋਂ ਵੀ ਰੇਲਵੇ ਮੰਤਰੀ ਨੂੰ ਬਾਰ-ਬਾਰ ਲੈਟਰ ਲਿਖਿਆ ਲੈਟਰ ਵੀ ਦੇ ਦਾਂਗੇ ਜੇ ਕਹੋਗੇ ਕਿ ਚਿੱਠੀ ਨਹੀਂ ਪੱਤਰ ਕੀਤਾ ਉਹ ਵੀ ਚਿੱਠੀ ਪੱਤਰ ਤੁਹਾਡੇ ਸਾਹਮਣੇ ਰੱਖ ਦੇਵਾਂਗੇ ਉਦੋਂ ਦੱਸੋ ਸਾਨੂੰ ਦੱਸ ਦਿਓ ਜੇ ਅੱਜ ਤੈਨੂੰ ਰੇਲਵੇ ਰਾਜ ਮੰਤਰੀ ਬਣਾਇਆ ਘੱਟੋ-ਘੱਟ ਆਪਣੇ ਸ਼ਹਿਰ ਦੇ ਵਿੱਚ ਟ੍ਰੇਨਾਂ ਤਾਂ ਰੁਕਣ ਲਾ ਦਿਓ ਸਿਰਫ ਤੇ ਸਿਰਫ ਲੋਕਾਂ ਨੂੰ ਭੰਡ ਕੇ ਲੋਕਾਂ ਨੂੰ ਗਾਲਾਂ ਕੱਢ ਕੇ ਤੁਹਾਡੀ ਰਾਜਨੀਤੀ ਨਹੀਂ ਚਮਕਣੀ ਲੋਕ ਤੁਹਾਨੂੰ ਚੰਗੀ ਤਰ੍ਹਾਂ ਸਮਝਦੇ ਆ ਚੰਗੀ ਤਰ੍ਹਾਂ ਜਾਣਦੇ ਆ ਔਰ ਲੋਕਾਂ ਨੇ ਇਸ ਵਾਰ ਵੀ ਤੈਨੂੰ ਤੇਰੀ ਔਕਾਤ ਦਿਖਾਈ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਵੀ ਚੋਣ ਹੋਊਗੀ ਉਹਦੇ ਵਿੱਚ ਲੋਕ ਤੈਨੂੰ ਤੇਰੀ ਔਕਾਤ ਯਾਦ ਕਰਾਉਣਗੇ ਤੇ ਬਿੱਟੂ ਇਹ ਕਹਿ ਰਹੇ ਨੇ ਕਿ ਇਹ ਪੰਜਾਬ ਸਰਕਾਰ ਨੇ ਕੰਮ ਰੋਕਿਆ ਵੀ ਮੈਂ ਲੋਕਾਂ ਨੂੰ ਨਾਲ ਲੈ ਕੇ ਘਰਾਂ ਨਾਲ ਲਾਉਂਗਾ ਜੇ ਰੇਲਵੇ ਕੰਮ ਰੋਕ ਦਿਆ ਤਾਂ ਤੁਸੀਂ ਕੀ ਕਰੋਗੇ ਫਿਰ ਦੇਖੋ ਮੈਂ ਸਾਹਮਣੇ ਦਿਖਾ ਰਿਹਾ ਕਿ ਪੰਜਾਬ ਸਰਕਾਰ ਨੇ ਆਪਣੀ ਐਨਓਸੀ ਦੇ ਦਿੱਤੀ ਆ ਇਹ ਪੁਲ ਦੀ ਉਹ ਸਾਰੀ ਰੇਲਵੇ ਨੇ ਕਰਨੀ ਆ ਤਾਂ ਰੇਲਵੇ ਦੇ ਕੋਲ ਅਸੀਂ ਤਾਂ ਜਾ ਰਹੇ ਆ ਮੀਟਿੰਗਾਂ ਕਰ ਰਹੇ ਆ ਮੈਂ ਪਿਛਲੇ ਦਿਨੀ ਚੀਫ ਇੰਜੀਨੀਅਰ ਨੂੰ ਵੀ ਜਾ ਕੇ ਉੱਥੇ ਮਿਲ ਕੇ ਆਇਆ ਕਿ ਪੁਲ ਦਾ ਕੰਮ ਜਲਦੀ ਚਾਲੂ ਕਰਾਇਆ ਜਾਵੇ ਲੋਕ ਬਹੁਤ ਦੁਖੀ ਨੇ ਸਾਡੇ ਦਰਾਹੇ ਦੇ ਲੋਕ ਇਸ ਪੁਲ ਕਰਕੇ ਕਿਲੋ-ਕਿਲੋ ਮਿੱਟੀ ਮਹੀਨੇ ਦੀ ਖਾ ਜਾਂਦੇ ਆ ਕਿਉਂਕਿ ਇੰਨਾ ਇੱਥੇ ਧੂੜ ਉੱਡਦੀ ਆ ਕੱਟਾ ਉੱਡਦਾ ਲੋਕ ਘੰਟਿਆਂ ਬਤੀ ਜਾਮ ਦੇ ਵਿੱਚ ਰੁਕਦੇ ਨੇ ਜਦੋਂ ਰੇਲਵੇ ਫਾਟਕ ਲੱਗ ਜਾਂਦਾ ਤਾਂ ਅੱਧਾ ਤਾਂ ਘੰਟਾ ਗੱਡੀਆਂ ਸਟਾਰਟ ਰਹਿੰਦੀਆਂ ਨੇ ਤੇ ਪੋਲੂਸ਼ਨ ਦਾ ਜੋ ਨੁਕਸਾਨ ਹੁੰਦਾ ਲੋਕਾਂ ਦੇ ਪੈਟਰੋਲ ਦਾ ਨੁਕਸਾਨ ਹੁੰਦਾ ਲੋਕਾਂ ਦੇ ਸਮੇਂ ਦਾ ਨੁਕਸਾਨ ਹੁੰਦਾ ਇਸ ਨੁਕਸਾਨ ਨੂੰ ਮੈਂ ਮਿੱਟੂ ਜੀ ਨੂੰ ਕਹਿਣਾ ਕਿ ਇਸ ਨੁਕਸਾਨ ਨੂੰ ਬਚਾਓ ਪੰਜਾਬ ਸਰਕਾਰ ਨੇ ਆਪਣਾ ਕੰਮ ਕਰ ਦਿੱਤਾ ਤੁਸੀਂ ਆਪਣਾ ਕੰਮ ਕਰਕੇ ਦਿਖਾਓ ਔਰ ਅਸੀਂ ਹਮੇਸ਼ਾ ਪੋਜ਼ਿਟਿਵ ਕੰਮਾਂ ਦੇ ਵਿੱਚ ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਆ ਉਹਦੇ ਨਾਲ ਹਮੇਸ਼ਾ ਖੜੇ ਹਾਂ